ਇਹ ਵੀਡੀਓ ਖਾਸ ਕਰਕੇ ਜਿਹੜੇ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਮੁੰਡੇ ਕੁੜੀਆਂ ਵੀਹ ਵੀਹ ਬਾਈ ਬਾਈ ਸਾਲ ਦੇ, ਉਹਨਾਂ ਲਈ ਅਸੀਂ ਇਹ ਤਿਆਰ ਕੀਤੀ ਅੱਜ, ਮਤਲਬ ਜੋ ਬੋਲ ਰਹੇ ਹਾਂ, ਕਿਉਂਕਿ ਜੋ ਬੰਦਾ ਭਵਿੱਖ ਦੀ ਚਿੰਤਾ ਰੱਖਦਾ ਤਾਂ ਹੀ ਜਾ ਕੇ ਸਾਡੀਆਂ ਜਿਹੜੀਆਂ ਅੱਗੇ ਨਸਲਾਂ ਉਹ ਚੱਲਣਗੀਆਂ। ਬਚਪਨ, ਜਵਾਨੀ, ਬੁਢਾਪਾ ਇੱਕ ਕੁਦਰਤ ਦਾ ਨਿਯਮ ਹੈ ਤੇ ਬੁਢਾਪਾ ਹਰ ਇੱਕ ਵਿਅਕਤੀ ਤੇ ਆਉਣਾ ਹੈ। ਕਈ ਬੰਦੇ ਆਪਣੀ ਕੀਤੇ ਹੋਏ ਕਰਮਾਂ ਦੇ ਕਾਰਨ ਭਰੀ ਜਵਾਨੀ ਵਿੱਚ ਚਲੇ ਜਾਂਦੇ, ਪਰ ਜੋ ਬੰਦਾ, ਜੋ ਮਨੁੱਖ ਸਹੀ ਸਲਾਮਤ ਆਪਣੀ ਜ਼ਿੰਦਗੀ ਔਰ ਜੀਵਨ ਬਸਰ ਬਸਰ ਕਰਦਾ ਤਾਂ ਬੁਢਾਪਾ ਯਕੀਨੀ ਹੈ। ਤੇ ਜਿਹੜੀ ਇਹ ਸਾਡੀ ਆਉਣ ਵਾਲੀ ਪਨੀਰੀ ਹੈ, ਪੀੜ੍ਹੀ ਹੈ, ਇਹੀ ਬੁਢਾਪੇ ਨੂੰ ਜਿਹੜੀ ਸਾਂਭੂਗੀ। ਹੁਣ ਗੱਲ ਕਰਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ। ਦੇਖੋ, ਨਾ ਤਾਂ ਇਹ ਲੋਕ ਪੈਸੇ ਕਮਾਉਂਦੇ ਆ ਤੇ ਨਾਲੇ ਲੋਕ ਲੋਕਾਂ ਨੂੰ, ਬੱਚਿਆਂ ਨੂੰ ਖਾਸ ਕਰਕੇ ਗੁੰਮਰਾਹ ਕਰਦੇ ਆ। ਸੋਸ਼ਲ ਮੀਡੀਆ ਤੇ ਜਿਹੜੇ ਪੇਜ ਨੇ, ਫੇਸਬੁੱਕ ਪੇਜ ਆ, ਖੋਲ੍ਹ ਲਓ ਤੁਸੀਂ, ਇੰਸਟਾਗ੍ਰਾਮ ਹੈ, YouTube ਹੈ, ਇਹਦੇ ਵਿੱਚ ਤੁਹਾਨੂੰ ਜਿਹੜੀਆਂ ਚੰਗੀਆਂ ਗੱਲਾਂ ਉਹ ਤੁਹਾਨੂੰ ਵੀਹ ਜਾਂ ਪੱਚੀ ਪਰਸੈਂਟ ਮਿਲਣਗੀਆਂ, ਸੱਤਰ ਪਝੱਤਰ ਪਰਸੈਂਟ ਗੱਪ, ਸਟੋਰੀਆਂ, ਇੱਧਰ ਕੋਈ ਸੈਕਸੀ ਵੀਡੀਓ, ਜਿਹਨੂੰ ਕਹਿੰਦੇ ਆਵਾ ਗਾਉਣ, ਜਿਹਦਾ ਕੋਈ ਮਤਲਬ, ਜਿਹਦੀ ਕੋਈ ਤੁਕ ਹੀ ਨਹੀਂ ਬਣਦੀ। ਹੁਣ ਜਿਹੜੀ ਆਪਾਂ ਇਸ ਮਾਧਿਅਮ ਰਾਹੀਂ ਗੱਲ ਕਰ ਰਹੇ ਹਾਂ, ਜਿਹੜੀ ਨਵੀਂ ਜਨਰੇਸ਼ਨ ਦੀ ਆਉਣ ਵਾਲੀ ਪਨੀਰੀ ਦੀ ਗੱਲ ਕਰ ਰਹੇ ਹਾਂ, ਉਹ ਭਾਈ ਇਹ ਹੈ ਕਿ ਇੱਥੇ ਜਿਹੜੇ ਜਣੇ ਖਣੇ ਵੈਦ ਬਣੇ ਹੋਏ ਹੈ ਸੋਸ਼ਲ ਮੀਡੀਆ ਤੇ, ਕੋਈ ਕਹਿੰਦਾ ਮੈਂ ਬੀ ਐਮ ਐਸ ਹਾਂ, ਕੋਈ ਕਹਿੰਦਾ ਮੈਂ ਆਹ ਹਾਂ, ਕੋਈ ਕਹਿੰਦਾ ਮੈਂ ਆਹ ਹਾਂ, ਤਾਂ ਉਹ ਦਵਾਈਆਂ ਤੁਹਾਨੂੰ ਦਿੰਦੇ ਨੇ ਵੀ ਆਹ ਰਗੜ ਕੇ ਖਾਓ, ਆਹ ਹੋ ਜੂ, ਜੇ ਤੁਹਾਡੇ ਤੋਂ ਨਹੀਂ ਰਗੜੀ ਜਾਂਦੀ ਤਾਂ ਸਾਡੇ ਤੋਂ ਪੈਕ ਲੈ ਜਾਓ। ਪਹਿਲੀ ਗੱਲ ਉਹ ਸੈਕਸ ਵਾਸਤੇ ਹੈ, ਉਹ ਦਵਾਈ ਅੱਜ ਤੱਕ ਕੋਈ ਬਣੀ ਨਹੀਂ। ਇਹਦਾ ਜਿਹੜਾ ਹੈਗਾ ਸੰਬੰਧ ਸਿੱਧਾ ਦਿਮਾਗ ਨਾਲ ਆ, ਮਾਈਂਡ ਨਾਲ ਹੈ। ਜੇ ਬੰਦਾ ਤੰਦਰੁਸਤ ਹੈ, ਦਿਮਾਗੀ ਤੌਰ ਤੇ ਕੋਈ ਟੈਨਸ਼ਨ ਨਹੀਂ, ਤਾਂ ਇੱਕ ਕੁਦਰਤ ਦਾ ਨਿਯਮ ਹੈ। ਇਹਦੀ ਅੱਜ ਤੱਕ ਕੋਈ ਦਵਾਈ ਨਹੀਂ ਬਣੀ। ਠੀਕ ਹੈ, ਲੋਕ ਖਾਂਦੇ ਆ, ਵਿਆਗਰਾ ਖਾਂਦੇ ਆ, ਹੋਰ ਗੋਲੀਆਂ ਖਾਂਦੇ ਆ, ਉਹਦੇ ਨਾਲ ਜਿਹੜਾ ਹੈਗਾ ਬਲੱਡ ਸਰਕੂਲੇਸ਼ਨ ਉਹ ਵੱਧ ਵੱਧ ਜਾਂਦਾ ਹੈ। ਬਸ ਇਹ ਇਹ ਇਹਨੂੰ ਜਿਵੇਂ ਮਰਜ਼ੀ ਸਮਝ ਲਓ।
ਇੱਥੇ ਜਿਹੜੇ ਹੈਗੇ ਵੈਦ, ਇਹ ਭਾਈ ਤੁਹਾਡੇ ਨਾਲ ਠੱਗੀਆਂ ਮਾਰ ਰਹੇ ਆ, ਖਾਸ ਕਰਕੇ ਜਿਹੜੀਆਂ ਤੁਹਾਡੇ ਦਵਾਈਆਂ ਦੇ ਨਾਂ ਤੇ। ਨੀਮ ਹਕੀਮ ਖਤਰਾ ਏ ਜਾਨ, ਪਹਿਲਾਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ। ਰਗੜੀ ਹੋਈ ਪੁੜੀ, ਮੁੰਨਿਆ ਹੋਇਆ ਸਾਧ, ਕੋਈ ਇਤਬਾਰੀ ਨਹੀਂ ਕੀ ਐਕਸ਼ਨ ਹੈ ਤੇ ਕੀ ਰਿਐਕਸ਼ਨ ਹੈ। D for doctor, D for diagnose, D for drugs, D for death. ਮੌਤ ਪੱਕੀ ਹੈ ਮਾੜੇ ਡਾਕਟਰ ਤੋਂ ਦਵਾਈ ਲੈਣੀ। ਦੂਸਰੀ ਗੱਲ, ਇਹ ਭਾਈ ਤੁਹਾਨੂੰ ਸਟੀਰੋਇਡ ਦਿੰਦੇ ਆ। ਸਟੀਰੋਇਡ ਜਿਹੜੀ ਮੈਡੀਸਨ ਹੈ, ਉਹ ਐਟ ਏ ਟਾਈਮ ਇੱਕ ਜਾਦੂ ਵਰਗਾ ਅਸਰ ਕਰਦੀ ਹੈ ਤੇ ਬਾਅਦ ਵਿੱਚ ਉਹਦਾ ਜਿਹੜਾ ਹੈਗਾ ਗੁਰਦਿਆਂ ਤੇ, ਹਾਰਟ ਤੇ ਤੇ ਲਿਵਰ ਤੇ, ਸਟੂਮਚ ਮਿਹਦੇ ਤੇ ਬੜਾ ਡੂੰਘਾ ਅਸਰ ਪੈਂਦਾ ਹੈ। ਤੇ ਇਹ ਚਾਰੇ ਚੀਜ਼ਾਂ ਦੇ ਕਰਕੇ ਆਪਾਂ ਜਿਉਂਦੇ ਆ। ਜਿਸ ਬੰਦੇ ਦਾ ਹਾਰਟ ਹੀ ਡੈੱਡ ਹੋ ਗਿਆ, ਬੰਦਾ ਜਿਉਂ ਕਿੱਥੋਂ? ਲਿਵਰ ਡੈੱਡ ਹੋ ਗਿਆ, ਸਟੂਮਚ ਮਿਹਦਾ ਜਿਹੜਾ ਹੈਗਾ ਪਚਣੋਂ ਹੀ ਹਟ ਗਿਆ ਆਪਣੇ, ਤਾਂ ਆਪਾਂ ਜ਼ਿੰਦਗੀ ਕਿਵੇਂ ਜਿਉਵਾਂਗੇ? ਗੁਰਦੇ ਆ ਜਦੋਂ ਫੇਲ ਹੋ ਗਏ ਤਾਂ ਇਹ ਜਿਹੜੀ ਹੈਗੀ ਮੌਤ ਆ ਬੰਦੇ ਦੀ ਪੱਕੀ ਹੈ। ਸੋ ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਇਸ ਮਾਧਿਅਮ ਰਾਹੀਂ, ਇਸ ਚੈਨਲ ਰਾਹੀਂ ਕਿ ਚੰਗੀਆਂ ਖੁਰਾਕਾਂ ਖਾਓ। ਜਿਹੜਾ ਡਾਕਟਰ ਤੁਹਾਡਾ ਦੁੱਧ, ਘਿਓ, ਦਹੀਂ ਬੰਦ ਕਰਦਾ, ਇਹਦਾ ਮਤਲਬ ਤੁਹਾਡਾ ਉਹ ਦੁਸ਼ਮਣ ਹੈ ਤੇ ਤੁਹਾਡੀ ਜਿਹੜੀ ਮੌਤ ਹੈ ਪੱਕੀ ਹੈ। ਜਿੰਨਾ ਚਿਰ ਸਾਡੀ ਬਾਡੀ ਦੇ ਵਿੱਚ ਲੁਬਰੀਕੈਂਟਸ ਚਕਨਿਆਈ ਨਹੀਂ ਹੈਗੀ, ਉਹਦੇ ਬਿਨਾਂ ਅਸੀਂ ਜ਼ਿੰਦਗੀ ਜਿਉ ਨਹੀਂ ਸਕਦੇ। ਤੇ ਇਹ ਕਹਿੰਦੇ ਆ ਵੀ ਆਹ ਚੀਜ਼ਾਂ ਨਾ ਖਾਓ, ਆਹ ਖਾਓ, ਜੋ ਨੇਚਰਲੀ ਚੀਜ਼ਾਂ ਨੇ, ਸੀਜ਼ਨਲ ਚੀਜ਼ਾਂ ਨੇ, ਰੁੱਤ ਵਾਲੀਆਂ ਚੀਜ਼ਾਂ, ਉਹ ਖਾਓ। ਜਿਹੜੇ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਵੈਦ ਬੈਠੇ ਐ, ਕੋਈ ਮੋਗੇ ਵਾਲਾ ਵੈਦ ਹੈ, ਕੋਈ ਜੋਗੇ ਵਾਲਾ ਵੈਦ ਹੈ, ਕੋਈ ਬਰਗਾੜੀ ਵਾਲਾ ਵੈਦ ਹੈ, ਕੋਈ ਫਲਾਨਾ ਵੈਦ ਹੈ, ਇਹਨਾਂ ਤੋਂ ਵੀਰੋ ਦਵਾਈ ਨਾ ਤਾਂ ਇਹਨਾਂ ਦੀ ਸਲਾਹ ਲਓ ਤੇ ਨਾ ਤੁਸੀਂ ਦਵਾਈ ਲਓ। ਇੱਕ ਬੰਦਾ ਆਪਣਾ ਕਲੀਨਿਕ ਖੋਲ੍ਹਦਾ, ਡਿਗਰੀਆਂ ਲੈਂਦਾ ਤੇ ਉਹ ਕੋਈ ਆਪਣੀ ਮਸ਼ਹੂਰੀ ਨਹੀਂ ਕਰਦਾ ਹੁੰਦਾ। ਜਿਹਦੇ ਕੋਲ ਗੁਣ ਹੈ, ਜਿਹਦੇ ਪੱਲੇ ਧੇਲੇ, ਉਹਦੇ ਕੋਲ ਲੋਕ ਆਪ ਹੀ ਜਾਣਗੇ। ਇਸ ਕਰਕੇ ਤੁਹਾਡਾ ਜਿਹੜਾ ਹੈਗਾ ਗੁਰਦਿਆਂ ਨੂੰ ਫੇਲ ਕਰ ਦੇਣਗੇ, ਚਿਹਰੇ ਦੀ ਰੌਣਕ ਉਡਾ ਦੇਣਗੇ, ਸਟੀਰੋਇਡ ਦੇ ਕੇ ਸਰੀਰ ਨੂੰ ਉਥਲ-ਪੁਥਲ ਕਰ ਦੇਣਗੇ, ਕਿਉਂਕਿ ਸਟੀਰੋਇਡ ਦੇ ਨਾਲ ਮੋਟਾਪਾ ਆਉਂਦਾ। ਤਾਂ ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਹੈ, ਚਾਹੇ ਉਹ ਮੁੰਡੇ ਹੈ ਚਾਹੇ ਕੁੜੀਆਂ ਹੈ, ਮੁੰਡਿਆਂ ਨੂੰ ਇਹ ਸੈਕਸ ਵਾਲੀਆਂ ਦਵਾਈਆਂ ਦਿੰਦੇ ਆ, ਕੁੜੀਆਂ ਨੂੰ ਇਹ ਹੋਰ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਭਰਮਾਉਂਦੇ ਆ। ਵਿੱਚ ਜਨਾਨੀਆਂ ਵੀ ਵੈਦ ਬਣੀਆਂ ਹੋਈਆਂ।
ਕੋਈ ਪਾਣੀ ਪੈਂਦਾ, ਫਲਾਨਾ ਪੈਂਦਾ, ਵਜਾਈਨਲ ਆਹ ਕਰ ਦਿਆਂਗੇ, ਟਾਈਟ ਕਰ ਦਿਆਂਗੇ। ਇਹ ਸਭ ਇੱਕ ਫੋਕੇ ਦਾਅਵੇ ਤੇ ਝੂਠ ਦਾ ਪਲੰਦਾ ਹੈ। ਸੋ ਮੇਰੀ ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਫਸਰ ਬਣਨਾ ਹੈ, ਤੁਸੀਂ ਕਿਸਾਨ ਬਣਨਾ ਹੈ, ਤੁਸੀਂ ਦੇਸ਼ ਦੇ ਨੇਤਾ ਬਣਨਾ ਹੈ, ਸਰ ਤੁਸੀਂ ਸਰਕਾਰਾਂ ਚਲਾਉਣੀਆਂ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜੇ ਬਾਗਡੋਰ ਨੂੰ ਸੰਭਾਲਣਾ ਹੈ ਤੇ ਬੁਢਾਪੇ ਦੇ ਵਿੱਚ ਜਿਹੜੇ ਬਜ਼ੁਰਗ ਹੋਣਗੇ ਉਹਨਾਂ ਦੀ ਸਾਂਭ ਸੰਭਾਲ ਵਾਲੇ ਤੁਸੀਂ ਬਣੋਗੇ। ਨਸ਼ਿਆਂ ਤੋਂ ਦੂਰ ਰਹੋ, ਕੁਦਰਤੀ ਚੀਜ਼ਾਂ ਨੂੰ ਗ੍ਰਹਿਣ ਕਰੋ, ਸੁੱਕੇ ਮੇਵੇ ਖਾਓ, ਸੁੱਕੀਆਂ ਦਾਲਾਂ ਖਾਓ, ਸਬਜ਼ੀਆਂ ਸੀਜ਼ਨਲ ਖਾਓ, ਫਰੂਟ ਖਾਓ। ਜਿਹੜੀ ਬਾਡੀ ਆ ਉਹਦੇ ਹਾਰਮੋਨ ਜਾਂ ਜਿਹੜੇ ਉਹ ਬੈਲੈਂਸ ਰਹਿੰਦੇ, ਇਨਬੈਲੈਂਸ ਨਹੀਂ ਹੁੰਦੇ। ਜਿਹੜੇ ਇਹ ਹੈ ਲੱਲ ਬਟੱਲ ਵੇਚ ਕੇ ਤੁਹਾਡਾ ਨੁਕਸਾਨ ਕਰਦੇ, ਆਪਣੀਆਂ ਕੋਠੀਆਂ ਕਾਰਾਂ ਖਰੀਦ ਰਹੇ ਹੈ ਤੇ ਇਹਦਾ ਬੜਾ ਜਿਹੜਾ ਨੁਕਸਾਨ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਹਾਰਟ ਦੀ ਜਾਂ ਗੁਰਦਿਆਂ ਦੀ ਬਿਮਾਰੀ ਦੇ ਕੇ ਤੇ ਮਤਲਬ ਗੱਡੀ ਚੜਾਉਣਗੇ ਵੈਦ ਇਹ। ਹੁਣ ਠੀਕ ਹੈ, ਸਾਡੇ ਬੱਚੇ ਆ, ਮੁੰਡੇ ਕੁੜੀਆਂ, ਉਹ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਹੈ, ਮਾਂ ਪਿਓ ਤੋਂ ਫੀਸਾਂ ਲੈ ਜਾਂਦੇ ਹੈ, ਪੈਸੇ ਲੈ ਜਾਂਦੇ ਆ ਵੀ ਆ ਭਰਨੇ ਆ, ਤੇ ਉੱਥੋਂ ਫਿਰ ਪੁੱਠੇ ਸਿੱਧੇ ਰਸਤੇ ਪੈ ਕੇ ਫਿਰ ਇਹਦਾ ਇਹਨਾਂ ਵੈਦਾਂ ਤੋਂ ਫਿਰ ਪੁੜੀਆਂ ਲੈਂਦੇ ਆ। ਆ ਇੱਕ ਭੱਦਲ ਵੱਢ ਦਿੰਦਾ, ਲਾਈਨ ਉੱਥੇ ਲੱਗੀ ਰਹਿੰਦੀ ਹੈ, ਪਰ ਉਹ ਇੱਕ ਸਟੀਰਡ ਦਿੰਦਾ ਵੀਰੋ, ਉਹ ਇੱਕ ਸਟੀਰਡ ਦਿੰਦਾ, ਇੱਕ ਐਲੋਪੈਥੀ ਗੋਲੀ ਆਉਂਦੀ ਹੈ ਉਹ ਰਗੜਦੇ ਆ, ਇੱਕ ਅਕਰਕਰਾ ਰਗੜਦੇ ਆ ਤੇ ਇੱਕ ਉਹਦੇ ਵਿੱਚ ਐਸਪਰੀਨ ਗੋਲੀ ਪਾਉਂਦੇ ਆ, ਇੱਕ ਵਿਆਗਰਿਆ ਵਾਂਗੂ ਸਾਲਟ ਹੈ। ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਦੋ ਪੁੜੀਆਂ ਬਣਾ ਕੇ ਦਿੰਦੇ ਆ ਉਹ। ਉਦੋਂ ਬਾਅਦ ਉਹ ਕਹਿ ਦਿੰਦੇ ਆ ਵੀ ਇਹ ਦੋਨੇ ਇਕੱਠੀਆਂ ਕਰਕੇ ਕੋਲਡ ਡਰਿੰਕ ਨਾਲ ਲੈ ਲਓ, ਕਿਉਂਕਿ ਕੋਲਡ ਡਰਿੰਕ ਜਦੋਂ ਆਪਾਂ ਲੈਂਦੇ ਹਾਂ ਉਹ ਇੱਕਦਮ ਚੀਰਾ ਦੇ ਦਿੰਦਾ। ਜਦੋਂ ਆਪਾਂ ਕੋਈ ਰੋਟੀ ਖਾਂਦੇ ਹਾਂ, ਕੋਈ ਚਾਹ ਪੀਂਦੇ ਹਾਂ, ਜਾਂ ਆਪਾਂ ਉੱਤੋਂ ਦੀ ਕੋਲਡ ਡਰਿੰਕ ਪੀ ਲਈ, ਉਹ ਹਜਮ ਕਰ ਦਿੰਦਾ ਨਾਲ ਦੀ ਨਾਲ। ਤਾਂ ਇਹ ਤਿੰਨੇ ਸਾਲਟ ਨੇ ਇਕੱਠੇ ਕਰਕੇ ਦੇ ਕੇ ਉਹਦਾ ਜਿਹੜਾ ਨੁਕਸਾਨ ਆ ਬੋਡੀ 'ਤੇ ਬਹੁਤ ਮਾੜਾ ਪੈਂਦਾ। ਉਮੀਦ ਕਰਦੇ ਹਾਂ ਵੀ ਇਹੋ ਜਿਹੇ ਪੇਜ ਇਹਨਾਂ ਨੂੰ ਫੋਲੋ ਨਾ ਕਰੋ, ਇਹਨਾਂ ਨੂੰ ਲਾਈਕ ਨਾ ਕਰੋ, ਸ਼ੇਅਰ ਨਾ ਕਰੋ, ਸੁਣੋ ਹੀ ਨਾ। ਪ੍ਰੋਬਲਮ ਹੈ ਇਲਾਕੇ ਦੇ ਵਿੱਚ ਡਾਕਟਰ ਨੇ, ਐਮ ਡੀ ਨੇ, ਡੀ ਐਮ ਨੇ, ਐਮ ਬੀ ਬੀ ਐਸ ਨੇ, ਸਰਕਾਰੀ ਹਸਪੀਟਲਾਂ ਦੇ ਵਿੱਚ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਐਥੀਕਲ ਮੈਡੀਸਨ ਲਿਖ ਦਿਓ ਜੀ ਰੀਜਨਲ, ਤੇ ਇਹਨਾਂ ਕੋਲੋਂ ਨਾ ਫਸੋ, ਨਾ ਕੋਰੀਅਰ ਰਾਹੀਂ ਦਵਾਈ ਨਾ ਲਿਆਓ ਤੁਸੀਂ। ਤੁਹਾਡੇ ਚਿਹਰੇ ਦੀ ਰੌਣਕ ਉਡਾ ਦੇਣਗੇ, ਤੁਹਾਨੂੰ ਤੁਹਾਡਾ ਨੁਕਸਾਨ ਕਰ ਦੇਣਗੇ। ਠੀਕ ਹੈ, ਕੋਈ ਲੇਡੀਜ਼ ਇੱਕ ਬੋਲੀ ਜਾਂਦੀ ਹੁੰਦੀ ਅਣਚਾਹੇ ਵਾਲ, ਕੁਦਰਤ ਨਾਲ ਕਿਵੇਂ ਤੂੰ ਛੇੜਛਾੜ ਕਰ ਦੇਂਗੀ। ਉਹ ਹਾਰਮੋਨ ਇਨਬੈਲੈਂਸ ਹੋਏ ਹੁੰਦੇ ਆ, ਉਹ ਅਠਾਰਾਂ ਵੀਹ ਸਾਲ ਤੱਕ ਬੈਲੈਂਸ ਹੋ ਜਾਂਦੇ ਹੁੰਦੇ ਆ, ਕੋਈ ਚੱਕਰ ਨਹੀਂ, ਉਹ ਠੀਕ ਹੋ ਜਾਂਦਾ ਬੰਦਾ। ਖਾਸ ਕਰਕੇ ਜਿਹੜੇ ਮੁੰਡੇ ਕੁੜੀਆਂ ਭਾਈ, ਇਹਨਾਂ ਠੱਗਾਂ ਤੋਂ ਬਚੋ।
ਨਾ ਇਹਨਾਂ ਦੀਆਂ ਵੀਡੀਓ ਦੇਖੋ, ਨਾ ਇਹਨਾਂ ਨੂੰ ਫੋਲੋ ਕਰੋ, ਨਾ ਇਹਨਾਂ ਨੂੰ ਲਾਈਕ ਕਰੋ, ਨਾ ਇਹਨਾਂ ਤੋਂ ਦਵਾਈ ਲਓ, ਨਾ ਇਹਨਾਂ ਦੇ ਮੁਤਾਬਕ ਚੱਲੋ, ਨਾ ਇਹਨਾਂ ਨੇ ਜੋ ਕਿਹਾ ਵੀ ਆਹ ਪੰਸਾਰੀ ਤੋਂ ਲੈ ਕੇ ਰਗੜ ਕੋ ਰਗੜ ਕੇ ਲੈ ਲਓ, ਉਹ ਖਾ ਲਓ। ਜਦੋਂ ਤੁਸੀਂ ਇਹ ਖਾਓਗੇ, ਫਿਰ ਆਸਾਰਾਮ ਵਰਗੇ ਜਾਂ ਕਮਲ ਭਾਬੀ ਵਰਗੀਆਂ ਪੈਦਾ ਹੋਣਗੀਆਂ। ਕਿਉਂ? ਜਦੋਂ ਕੋਈ ਤਸੀਰ ਗਰਮ ਵਾਲੀ ਚੀਜ਼ ਖਾਵਾਂਗੇ, ਅੰਦਰ ਅੱਗ ਲੱਗਦੀ ਹੈ ਬੰਦੇ ਦੇ, ਅੱਗ ਲੱਗਦੀ ਹੈ, ਫਿਰ ਉਹ ਠੰਡ ਭਾਲਦਾ, ਠੰਡ ਭਾਲਦਾ, ਫਿਰ ਉਹ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ, ਗੱਲਾਂ ਕਰਦਾ, ਫਿਰ ਨਿਹੰਗ ਸੋਧਾ ਲਾ ਜਾਂਦੇ ਆ। ਇਸ ਕਰਕੇ ਇਹਨਾਂ ਵੈਦਾਂ ਤੋਂ ਖਾਸ ਕਰਕੇ ਬਚੋ। ਸਾਡਾ ਕਈ ਦਿਨਾਂ ਦਾ ਮਨ ਕਰਦਾ ਸੀ ਵੀ ਇਸ ਵਿਸ਼ੇ ਤੇ ਆਪਾਂ ਵੀਡੀਓ ਪਾਈਏ, ਖਾਸ ਕਰਕੇ ਸਾਡੇ ਨੌਜਵਾਨ ਆ ਜਿਹੜੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਜਦੋਂ ਨੂੰ ਸਾਡੇ ਤੇ ਬੁਢਾਪਾ ਆਉਣਾ, ਤੁਸੀਂ ਸਹਾਰਾ ਬਣਨਾ। ਉਮੀਦ ਕਰਦੇ ਹਾਂ ਇਹ ਤੇ ਅਸਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।